ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਭਾਰਤ ਵਿਕਾਸ ਪਰਿਸ਼ਦ ਗੁਰਦਾਸਪੁਰ ਦਾ ਇੱਕ ਹੋਰ ਬਹੁਤ ਵੱਡਾ ਉਪਰਾਲਾ, ਗੁਰਦਾਸਪੁਰ ਦੇ ਗੋਲਡਨ ਕਾਲਜ ਵਿਖੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਭਾਰਤ ਨੂੰ ਜਾਣੋ ਪ੍ਰਤੀਯੋਗਿਤਾ ਕਰਵਾਈ ਜਾ ਰਹੀ ਹੈ। ਇਹ ਜਿਹੜੀ ਭਾਰਤ ਜਾਣੋ ਪ੍ਰਤੀਯੋਗਿਤਾ ਹੈ, ਸਟੇਟ ਲੈਵਲ ਤੇ ਕਰਵਾਈ ਜਾ ਰਹੀ ਹੈ। ਇਸ ਤੋਂ ਥੋੜ੍ਹੀ ਦੇਰ ਪਹਿਲਾਂ ਟੀਸੀ ਸਕੂਲ ਵਿਖੇ ਜਿਹੜਾ ਹੈ ਭਾਰਤ ਨੂੰ ਜਾਣੋ ਪ੍ਰਤੀਯੋਗਿਤਾ ਜਿਹੜੀ ਹੈ ਡਿਸਟ੍ਰਿਕਟ ਲੈਵਲ ਤੇ ਕਰਵਾਈ ਗਈ ਸੀ। ਉੱਥੋਂ ਜਿਹੜੇ ਵੀ ਬੱਚੇ ਸਿਲੈਕਟ ਹੋਏ ਨੇ, ਉਹਨਾਂ ਨੂੰ ਸਟੇਟ ਲੈਵਲ ਤੇ ਜਿਹੜਾ ਹੈ ਉਹ ਇੱਥੇ ਮੌਕਾ ਦਿੱਤਾ ਗਿਆ ਹੈ। ਇਸ ਦੇ ਨਾਲ ਨਾਲ ਅਸੀਂ ਇਹ ਵੀ ਦੱਸ ਦਈਏ ਕਿ ਭਾਰਤ ਵਿਕਾਸ ਪਰਿਸ਼ਦ ਕਈ ਸਾਲਾਂ ਤੋਂ ਜਿਹੜੇ ਹੈ ਸਮਾਜ ਸੇਵਾ ਜਿਹੜੇ ਕੰਮ ਕਰ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਓਕੇਜ਼ਨ ਹੋਏ, ਇਹਨਾਂ ਦਾ ਯੋਗਦਾਨ ਹਰ ਵੇਲੇ ਤਿਆਰ ਰਹਿੰਦਾ ਹੈ। ਅੱਜ ਇੱਥੇ ਬਹੁਤ ਸਾਰੇ ਸਕੂਲਾਂ ਦੇ ਬੱਚੇ ਮੌਜੂਦ ਨੇ ਜੋ ਕਿ ਇਸ ਕੰਪੀਟੀਸ਼ਨ ਵਿੱਚ ਹਿੱਸਾ ਲੈਣ ਲਈ ਆਏ ਨੇ। ਉਹਨਾਂ ਦੇ ਉਹਨਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਇਸ ਦੇ ਨਾਲ ਨਾਲ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਦੇ ਨਾਲ ਨਾਲ ਜਿਹੜੇ ਅੱਜ ਇੱਥੇ ਚੀਫ ਗੈਸਟ ਪੁੱਜੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਤੁਸੀਂ ਤਸਵੀਰਾਂ ਵਿੱਚ ਵੇਖ ਹੀ ਰਹੇ ਹੋ ਕਿ ਪਿੱਛੇ ਜਿਹੜਾ ਜੂਨੀਅਰ ਤੇ ਸੀਨੀਅਰ ਵਰਗ ਦਾ ਜਿਹੜਾ ਆ ਭਾਰਤ ਜਾਣੋ ਪ੍ਰਤੀਯੋਗਿਤਾ ਜਿਹੜੀ ਇਹ ਕਰਵਾਈ ਜਾ ਰਹੀ ਹੈ। ਅ, ਸਾਡੇ ਤੱਕ ਰਿਜ਼ਲਟ ਵੀ ਆ ਚੁੱਕੇ ਨੇ। ਰਿਜ਼ਲਟ ਵਿੱਚ ਆਪਾਂ ਦੱਸ ਦਈਏ ਕਿ ਜਿਹੜੀ ਹੈ ਸੀਨੀਅਰ ਜਿਹੜਾ ਸੀਨੀਅਰ ਵਿੰਗ ਹੋਇਆ, ਉਹਦੇ ਵਿੱਚ ਡੀਏਵੀ ਅੰਮ੍ਰਿਤਸਰ ਨੇ ਬਾਜੀ ਮਾਰੀ ਹੈ, ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਇਸ ਦੇ ਨਾਲ ਨਾਲ ਸੈਕਿੰਡ ਜਿਹੜੀ ਪੋਜੀਸ਼ਨ ਹੈਗੀ ਹੈ, ਹੋਲੀ ਹਾਰਟ ਸਕੂਲ ਜਿਹੜਾ ਅੰਮ੍ਰਿਤਸਰ ਦਾ, ਉਸਨੇ ਬਾਜੀ ਮਾਰੀ ਹੈ ਔਰ ਥਰਡ ਜਿਹੜਾ ਪ੍ਰਾਈਜ਼ ਆਇਆ, ਉਹ ਐਸਡੀ ਕਾਲਜ ਜਿਹੜਾ ਹੈ ਗੁਰਦਾਸਪੁਰ ਦਾ ਹੈ। ਇਸੇ ਤਰ੍ਹਾਂ ਜਿਹੜਾ ਜੂਨੀਅਰ ਵਰਗ ਦਾ ਹੋਇਆ, ਫਸਟ ਪੋਜੀਸ਼ਨ ਜਿਹੜੀ ਹੈ ਹਾਸਲ ਕੀਤੀ ਹੈ ਅ, ਮਹਾਰਾਣਾ ਪ੍ਰਤਾਪ ਨੇ, ਜਿਹੜਾ ਸਪਰਿੰਗਡੇਲ ਅੰਮ੍ਰਿਤਸਰ। ਸੈਕਿੰਡ ਪੋਜੀਸ਼ਨ ਆਈ ਹੈ ਡੀਏਵੀ ਸਕੂਲ ਅੰਮ੍ਰਿਤਸਰ ਔਰ ਥਰਡ ਜਿਹੜੀ ਪੋਜੀਸ਼ਨ ਆਈ ਹੈਗੀ ਹੈ, ਉਹ ਹੈਗੀ ਹੈ ਕੈਂਬਰਿਜ ਸਕੂਲ ਗੁਰਦਾਸਪੁਰ। ਤਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਜਿੱਤਿਆ। ਇਸ ਦੇ ਨਾਲ ਨਾਲ ਜਿਹੜੇ ਬੱਚਿਆਂ ਨੇ ਪ੍ਰਾਈਜ਼ ਨਹੀਂ ਜਿੱਤਿਆ, ਉਹਨਾਂ ਨੂੰ ਵੀ ਸ਼ਾਬਾਸ਼ ਹੈਗੀ ਹੈ ਕਿ ਉਹ ਅੱਗੇ ਹੋਰ ਤਿਆਰੀ ਕਰਕੇ ਜਿਹੜਾ ਇਸ ਕੰਪੀਟੀਸ਼ਨ ਵਿੱਚ ਭਾਗ ਲੈਣ। ਭਾਰਤ ਵਿਕਾਸ ਪਰਿਸ਼ਦ ਦਾ ਬਹੁਤ ਵੱਡਾ ਉਪਰਾਲਾ ਹੈ। ਸਿਟੀ ਬ੍ਰਾਂਚ ਗੁਰਦਾਸਪੁਰ ਜਿਹੜੀ ਹੈਗੀ ਹੈ ਭਾਰਤ ਵਿਕਾਸ ਪਰਿਸ਼ਦ ਦੀ, ਸ਼ੁਰੂ ਤੋਂ ਹੀ ਬੜੇ ਜਿਹੜੇ ਆ ਕੰਮ ਕਰ ਰਹੀ ਹੈ। ਅਸੀਂ ਜਿਹੜੇ ਇੱਥੇ ਚੀਫ ਗੈਸਟ ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਤੇ ਬੱਚਿਆਂ ਨਾਲ ਵੀ ਗੱਲਬਾਤ ਕਰਵਾਵਾਂਗੇ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਗੋਲਡਨ ਕਾਲਜ ਵਿਖੇ ਜਿਹੜਾ ਹੈ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਹੈ ਸਟੇਟ ਲੈਵਲ ਦਾ ਜਿਹੜਾ ਹੈ ਕੰਪੀਟੀਸ਼ਨ ਭਾਰਤ ਜਾਨੋ ਕਰਵਾਇਆ ਜਾ ਰਿਹਾ ਹੈ। ਇਸ ਤੋਂ ਜਿਹੜੇ ਬੱਚੇ ਸਿਲੈਕਟ ਹੋਣਗੇ, ਉਹ ਰੀਜਨਲ ਜਿਹੜਾ ਹੈ ਸਟੇਟ ਲੈਵਲ ਤੇ ਜਾਣਗੇ, ਉਸ ਤੋਂ ਬਾਅਦ ਜਿਹੜਾ ਹੈ ਫਿਰ ਨੈਸ਼ਨਲ ਲੈਵਲ ਤੇ ਜਾਣਗੇ। ਸਾਡੇ ਨਾਲ ਇੱਥੋਂ ਦੇ ਜਿਹੜੇ ਚੀਫ ਗੈਸਟ ਹੈ, ਉਹ ਵੀ ਮੌਜੂਦ ਨੇ। ਭਾਰਤ ਵਿਕਾਸ ਪਰਿਸ਼ਦ ਦੀ ਪੂਰੀ ਟੀਮ ਜਿਹੜੀ ਹੈ ਮੌਜੂਦ ਹੈ। ਭਾਰਤ ਵਿਕਾਸ ਪਰਿਸ਼ਦ ਦੀ ਟੀਮ ਬਾਰੇ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੇ ਹੈ ਇਹ ਕੰਪੀਟੀਸ਼ਨ ਕਰਵਾ ਰਹੇ ਹੈ, ਸਮਾਜ ਸੇਵਾ ਲਈ ਵੀ ਕੰਮ ਕਰ ਰਹੇ ਨੇ ਤੇ ਹੁਣ ਜਿਹੜਾ ਹੈ ਇਹ ਪ੍ਰਤੀਯੋਗਿਤਾ ਕਰਵਾ ਰਹੇ ਨੇ। ਇੱਥੇ ਜਿਹੜੇ ਚੀਫ ਗੈਸਟ ਆਏ, ਉਹਨਾਂ ਨੂੰ ਵੀ ਪੁੱਛਾਂਗੇ, ਸਰ ਕੀ ਕਹਿਣਾ ਚਾਹੁੰਦੇ ਇਸ ਕੰਪੀਟੀਸ਼ਨ ਬਾਰੇ? ਜੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ। ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਭਾਰਤ ਕੋ ਜਾਨੋ ਇੱਕ ਕੰਪੀਟੀਸ਼ਨ ਅਸੀਂ ਆਯੋਜਨ ਕਰਦੇ ਹਾਂ। ਉਹ ਅੱਜ ਗੁਰਦਾਸਪੁਰ ਦੇ ਵਿੱਚ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਦੇ ਜੋ ਚੇਅਰਮੈਨ ਸਾਹਿਬ ਡਾਕਟਰ ਸਾਹਿਬ ਡਾਕ- ਡਾਕਟਰ ਮੋਹਿਤ ਮਹਾਜਨ ਜੀ ਮੇਰੇ ਨਾਲ ਖੜ੍ਹੇ ਹੈ। ਮੈਂ ਦੇਖਿਆ ਉੱਥੇ ਕੀਤਾ ਗਿਆ, ਉਹਨਾਂ ਦੇ ਆਡੀਟੋਰੀਅਮ 'ਚ ਇੰਨਾ ਵਧੀਆ ਇੰਤਜ਼ਾਮ ਕੀਤਾ ਹੈ ਔਰ ਮੈਂ ਤਾਂ ਇਹ ਪੂਰਾ ਹਾਲ ਔਰ ਇੰਸਟੀਚਿਊਟ ਦੇਖ ਕੇ ਬੜਾ ਮਨ ਖੁਸ਼ ਹੋਇਆ। ਔਰ ਇਹਨਾਂ ਨੇ, ਡਾਕਟਰ ਸਾਹਿਬ ਨੇ ਦੱਸਿਆ ਔਰ ਸਾਡੀ ਭਾਰਤ ਵਿਕਾਸ ਪਰਿਸ਼ਦ ਦੀ ਟੀਮ ਨੇ, ਕਿ ਅਸੀਂ ਰੈਗੂਲਰ ਹੀ ਜੋ ਵੀ ਸਾਡੇ ਫੰਕਸ਼ਨ ਹੁੰਦੇ ਆ, ਅਸੀਂ ਇੱਥੇ ਹੀ ਕਰਦੇ ਹਾਂ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਗੱਲ ਤੇ ਵੀ ਉਹ ਭਾਰਤ ਵਿਕਾਸ ਪਰਿਸ਼ਦ ਨਾਲ ਜੁੜੇ ਵੀ ਹੋਏ ਹੈ ਔਰ ਅੱਛੇ ਅੱਛੇ ਫੰਕਸ਼ਨ ਇੱਥੇ ਕਰਾਉਂਦੇ ਹੈ। ਇਹ ਸਾਡਾ ਜੋ ਅਸੀਂ ਅੱਜ ਭਾਰਤ ਕੋ ਜਾਣੋ ਆਯੋਜਨ ਕੀਤਾ ਹੈ, ਇਹ ਸਾਡੀ ਭਾਰਤ ਵਿਕਾਸ ਪਰਿਸ਼ਦ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੋ ਆਪਣੇ ਆਉਣ ਵਾਲੀ ਜਨਰੇਸ਼ਨ ਹੈ, ਬੱਚੇ ਹੈ, ਉਹ ਆਪਣੇ ਭਾਰਤ ਵਰਸ਼ ਦੀ ਸੰਸਕਾਰ ਅਤੇ ਸੰਸਕ੍ਰਿਤੀ ਨੂੰ ਭੁੱਲ ਨਾ ਜਾਣ। ਉਸ ਕਰਕੇ ਅਸੀਂ ਇਸ ਤਰ੍ਹਾਂ ਦੇ ਸੰਸਕਾਰਾਂ ਦੇ ਕੰਮ ਕਰਦੇ ਹਾਂ ਔਰ ਸੰਸਕਾਰਾਂ ਦੇ ਕੰਮ ਦੇ ਨਾਲ ਨਾਲ ਸੇਵਾ ਦੇ ਵੀ ਕੰਮ ਕਰਦੇ ਹਾਂ। ਜਿਸ ਤਰ੍ਹਾਂ ਕੱਲ੍ਹ ਵੀ ਇੱਥੇ ਆਰਟੀਫਿਸ਼ਲ ਲਿੰਬ ਲਗਵਾਉਣ ਦਾ ਕੈਂਪ ਲੱਗ ਰਿਹਾ ਹੈ, ਉਹ ਸੇਵਾ ਦਾ ਕੈਂਪ ਹੈ, ਬਹੁਤ ਵੱਡਾ ਕੈਂਪ ਹੈ ਉਹ। ਦੇਖੋ, ਜੋ ਬੰਦਾ ਅਫੋਰਡ ਨਹੀਂ ਕਰਦਾ, ਕਿਸੇ ਦਾ ਅੰਗ ਟੁੱਟ ਗਿਆ, ਕੋਈ ਐਕਸੀਡੈਂਟ ਹੋ ਗਿਆ ਬਾਈ ਚਾਂਸ, ਇਹ ਬਹੁਤ ਮਾੜੀ ਗੱਲ ਹੁੰਦੀ ਹੈ, ਉਹ ਆਪਦੇ ਕੋਲੋਂ ਅਫੋਰਡ ਨਹੀਂ ਕਰਦਾ, ਤਾਂ ਭਾਰਤ ਵਿਕਾਸ ਪਰਿਸ਼ਦ ਇੱਥੋਂ ਦੇ ਗੋਲਡਨ ਗਰੁੱਪ ਆਫ ਇੰਸਟੀਚਿਊਟ ਨਾਲ ਮਿਲ ਕੇ ਹਰ ਸਾਲ ਉਹ ਬਹੁਤ ਵਧੀਆ ਆਯੋਜਨ ਕਰਦੇ ਹੈ ਔਰ ਲੋਕਾਂ ਨੂੰ ਆਰਟੀਫਿਸ਼ਲ ਲਿੰਬ ਹੈ ਜਿਹੜਾ ਉਹ ਫ੍ਰੀ ਲਗਾਉਂਦੇ ਆ। ਤਾਂ ਮੇਰਾ ਤੁਹਾਨੂੰ ਇਹ ਦੱਸਣ ਦਾ ਮਤਲਬ ਹੈ ਕਿ ਭਾਰਤ ਵਿਕਾਸ ਪਰਿਸ਼ਦ ਸੇਵਾ ਦੇ ਕੰਮਾਂ ਦੇ ਨਾਲ ਨਾਲ ਸੰਸਕਾਰਾਂ ਦੇ ਵੀ ਕੰਮ ਕਰਦੇ ਹੈ। ਉਸ ਲੜੀ ਦੇ ਵਿੱਚ ਅੱਜ ਭਾਰਤ ਕੋ ਜਾਣੋ ਇੱਥੇ ਆਯੋਜਨ ਕਰਾਇਆ ਗਿਆ। ਜਿਹੜੀ ਟੀਮ ਸੀਨੀਅਰ ਔਰ ਜੂਨੀਅਰ ਚੋਂ ਇੱਥੋਂ ਫਸਟ ਆਏਗੀ, ਇਸ ਤੋਂ ਬਾਅਦ ਚੌਦਾਂ ਦਸੰਬਰ ਨੂੰ ਪੌਂਟਾ ਸਾਹਿਬ ਰੀਜਨਲ ਲੈਵਲ ਦਾ ਫੰਕਸ਼ਨ ਹੋਏਗਾ, ਇਹ ਦੋਨੋਂ ਟੀਮਾਂ ਉੱਥੇ ਜਾਣਗੀਆਂ। ਜਿਹੜੀ ਟੀਮ ਉੱਥੇ ਫਸਟ ਆਏਗੀ, ਉਹ ਉਸ ਤੋਂ ਬਾਅਦ ਨੈਸ਼ਨਲ ਲੈਵਲ 'ਚ ਜਾਏਗੀ। ਬਹੁਤ ਬਹੁਤ
ਸਰ ਸਰ ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਬੱਚਿਆਂ ਨੇ ਤਿਆਰੀ ਕੀਤੀ ਹੈ। ਦੇਖੋ ਤੁਸੀਂ, ਪਰਫਾਰਮੈਂਸ ਦੀ ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਆਪਦੇ ਸਕੂਲ ਦੇ ਵਿੱਚ ਫਸਟ ਆਏ ਆ ਉਹ ਬੱਚੇ। ਸਕੂਲ ਤੋਂ ਬਾਅਦ ਅਸੀਂ ਬ੍ਰਾਂਚ ਲੈਵਲ, ਸ਼ਹਿਰ ਲੈਵਲ ਤੇ ਉੱਥੇ ਫਸਟ ਆਏ ਆ, ਹੁਣ ਸਟੇਟ ਲੈਵਲ ਤੇ ਫਸਟ ਆਏ ਆ, ਤੇ ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਕਿ ਬਹੁਤ ਹੀ ਵਧੀਆ ਪਰਫਾਰਮੈਂਸ ਔਰ ਬਹੁਤ ਅੱਛੀ ਤਿਆਰੀ ਬੱਚਿਆਂ ਨੇ ਕੀਤੀ ਹੋਈ ਸੀਗੀ।
ਅ, ਸਾਡੇ ਨਾਲ ਇੱਥੋਂ ਜਿਹੜੇ ਗੋਲਡਨ ਕਾਲਜ ਦੇ ਐਮਡੀ ਮੋਹਿਤ ਮਾਈ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਤੁਹਾਡੇ ਕਾਲਜ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਿਹੜਾ ਕੰਪੀਟੀਸ਼ਨ ਕਰਵਾਇਆ ਗਿਆ ਸਟੇਟ ਲੈਵਲ ਤੇ, ਕੀ ਕਿਸ ਤਰ੍ਹਾਂ ਦੇਖਦੇ ਹੋ ਕੰਪੀਟੀਸ਼ਨ ਨੂੰ?
ਮੇਰਾ ਤੇ ਭਾਰਤ ਵਿਕਾਸ ਪਰਿਸ਼ਦ ਦਾ ਬਹੁਤ ਹੀ ਪੁਰਾਣਾ ਨਾਤਾ ਜੀ। ਮੇਰੇ ਪਿਤਾ ਜੀ ਵੀ ਇਹਨਾਂ ਦੇ ਮੈਂਬਰ ਸੀ, ਅਸੀਂ ਵੀ ਪਹਿਲਾਂ ਇਹਨਾਂ ਦੇ ਮੈਂਬਰ ਰਹੇ ਹਾਂ। ਔਰ ਮੈਂ ਇੱਥੇ ਕੋਈ ਚੀਫ ਗੈਸਟ ਬਣ ਕੇ ਨਹੀਂ ਆਇਆ, ਮੈਂ ਇੱਥੇ ਇੱਕ ਇਹਨਾਂ ਦਾ ਆਪਣਾ ਕਾਰਜਕਰਤਾ ਹੀ ਬਣ ਕੇ ਇੱਥੇ ਆਇਆ ਵਾਂ, ਕਿਉਂਕਿ ਮੇਰੀ ਆਪਣੀ ਭਾਰਤ ਵਿਕਾਸ ਪਰਿਸ਼ਦ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰਦਾਸਪੁਰ ਦੀ ਜਿਹੜੀ ਸਿਟੀ ਬ੍ਰਾਂਚ ਹੈ, ਇਹ ਬਹੁਤ ਅੱਛਾ ਕੰਮ ਕਰ ਰਹੀ ਹੈ।
ਜਿੰਨੇ ਵੀ ਸੰਸਕਾਰ ਦੇ ਕੰਮ ਨੇ, ਜਿੰਨੇ ਵੀ ਕੰਪੀਟੀਸ਼ਨ ਕਾਲਜਾਂ ਸਕੂਲਾਂ ਦੇ ਵਿੱਚ ਕਰਵਾਏ ਜਾਂਦੇ ਨੇ, ਬੱਚਿਆਂ ਨੂੰ ਨੌਲੇਜ ਦਿੱਤੀ ਜਾਂਦੀ ਹੈ, ਨੈਤਿਕ ਸਿੱਖਿਆ ਦਿੱਤੀ ਜਾਂਦੀ ਹੈ। ਔਰ ਉਸੇ ਕੜੀ ਦੇ ਵਿੱਚ ਅੱਜ ਭਾਰਤ ਕੋ ਜਾਨੋ ਜਿਹੜਾ ਪ੍ਰੋਗਰਾਮ ਸੀਗਾ, ਉਹ ਸਾਡੇ ਕਾਲਜ ਦੇ ਵਿੱਚ ਕਰਾਇਆ ਸੀ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਆ ਕੇ ਉਹਨਾਂ ਨੇ ਪ੍ਰਾਈਜ਼ਿਸ ਲਏ ਨੇ। ਔਰ ਮੇਰੀ ਤੇ ਸ਼ੁਰੂ ਤੋਂ ਹੀ ਇਹਨਾਂ ਨੂੰ, ਆਪਣਾ ਭਾਰਤ ਵਿਕਾਸ ਪਰਿਸ਼ਦ ਨੂੰ ਇਹ ਆਗਿਆ ਰਿਹਾ ਕਿ ਜਦੋਂ ਵੀ ਤੁਹਾਡਾ ਕੋਈ ਦਿਲ ਕਰਦਾ, ਕੋਈ ਵੀ ਪ੍ਰੋਗਰਾਮ ਹੋਏ, ਤੁਸੀਂ ਜਦੋਂ ਮਰਜ਼ੀ ਆ ਕੇ ਇੱਥੇ ਕਰ ਸਕਦੇ ਹੋ। ਸਾਡੇ ਗੋਲਡਨ ਗਰੁੱਪ ਦੇ ਦੀਵਾਰ ਭਾਰਤ ਵਿਕਾਸ ਪਰਿਸ਼ਦ ਵਾਸਤੇ ਹਮੇਸ਼ਾ ਖੁੱਲ੍ਹੇ ਨੇ ਜੀ। Thank you ਜੀ।
ਅਸੀਂ ਸਰ ਮੌਜੂਦ ਨੇ ਔਰ ਇਸ ਕੰਪੀਟੀਸ਼ਨ ਬਾਰੇ ਦੱਸ ਦਿਓ।
ਦੇਖੋ ਜੀ, ਮੈਂ ਤਾਂ ਇੱਥੇ ਆ ਕੇ ਬਹੁਤ ਕੁਝ ਸਿੱਖਿਆ ਵਾ ਵੀ ਇਹ ਬਹੁਤ ਵਧੀਆ ਕੰਮ ਉਪਰਾਲਾ ਕਰਦੇ ਪਏ ਨੇ। ਇਹ ਮੈਂ ਵੈਸੇ ਭਾਰਤ ਵਿਕਾਸ ਦਾ ਅੱਗੇ ਵੀ ਵੇਖਿਆ, ਪਹਿਲੀ ਵਾਰ ਵੇਖਿਆ, ਬਹੁਤ ਬੱਚੇ ਬੱਚਿਆਂ ਨੂੰ ਉਤਸ਼ਾਹ ਮਿਲ ਰਿਹਾ ਵਾ, ਬੜਾ ਵਧੀਆ ਹੋ ਰਿਹਾ। ਮੈਂ ਥੋੜ੍ਹਾ ਜਿਹਾ ਸੁਜੈਸ਼ਨ ਵੀ ਕਰਾਂਗਾ ਵੀ ਮੈਂ ਲਾਅ ਦਾ ਐਡਵੋਕੇਟ ਆ, ਮੈਂ ਆਪਣੇ ਪ੍ਰੈਜ਼ੀਡੈਂਟ ਦੇ ਡਿਸਟ੍ਰਿਕਟ ਬਾਰ ਦਾ ਪ੍ਰੈਜ਼ੀਡੈਂਟ ਆ। ਉਹਦੇ ਨਾਤੇ ਮੈਂ ਕਹਾਂ ਲਾਅ ਬਾਰੇ ਬੱਚਿਆਂ ਨੂੰ ਕੁਛ ਦੱਸਿਆ ਜਾਏ, ਉਹਨਾਂ ਜੇ ਉਹਨਾਂ ਬੱਚਿਆਂ ਦੀ ਡਿਊਟੀਆਂ ਬਾਰੇ ਵੀ ਦੱਸਿਆ ਜਾਏ, ਉਹਨਾਂ ਦਾ ਲਾਅ ਕੀ ਹੈ, ਇਸ ਬਾਰੇ ਬੱਚਿਆਂ ਨੂੰ ਵੀ ਜਾਣਕਾਰੀ ਦਿੱਤੀ ਜਾਏ। ਇਸ ਬਾਰੇ ਮੈਂ ਰਿਕੁਐਸਟ ਕਰਾਂਗਾ ਵੀ ਭਾਰਤ ਵਿਕਾਸ ਦੇ ਜਿਹੜੇ ਸੰਯੋਜਕ ਨੇ, ਸਾਨੂੰ ਕੋਈ ਮੌਕਾ ਦੇਣ, ਅਸੀਂ ਬੱਚਿਆਂ ਨੂੰ ਲਾਅ ਦੇ ਬਾਰੇ ਵੀ ਕੁਛ ਜਾ- ਜਾਗਰਤੀ ਦੇ ਸਕੀਏ।
ਸਰ, ਲੱਗਦਾ ਹੈ ਕਿ ਇੱਦਾਂ ਦੇ ਕੰਪੀਟੀਸ਼ਨ ਹੁੰਦੇ ਰਹਿਣੇ ਚਾਹੀਦੇ?
ਮੈਂ ਕਹਿੰਦਾ ਇਹੋ ਜਿਹੀ ਵਧੀਆ ਗੱਲ ਨਹੀਂ ਹੋ ਸਕਦੀ। ਬੱਚਿਆਂ ਨੂੰ ਇੰਨਾ ਵਧੀਆ ਪ੍ਰੋ ਇੰਨਾ ਵੱਡਾ ਪਲੇਟਫਾਰਮ ਮਿਲਿਆ, ਬੱਚੇ ਬਹੁਤ ਬਹੁਤ ਇਹਨਾਂ ਕੰਪੀਟੀਸ਼ਨ ਦੀ ਭਾਵਨਾ ਪੈਦਾ ਹੋਈ ਹੈ। ਇੱਥੇ ਹੀ ਬੱਚੇ ਸਿੱਖ ਕੇ ਅਗਾਂਹ, ਮੇਰੇ ਖਿਆਲ 'ਚ ਇਹਨੇ ਭਾਵਨਾ ਵੱਲ ਦੇਖ ਕੇ ਮੈਂ ਬੜਾ ਹੈਰਾਨ, ਬੱਚੇ ਨੇ ਵਧੀਆ ਜਵਾਬ ਦੇ ਰਹੇ ਨੇ, ਇੰਨੇ ਇੰਟੈਲੀਜੈਂਟ ਬੱਚੇ ਨੇ। ਮੈਨੂੰ ਲੱਗਦਾ ਸਾਡੇ ਬੱਚਿਆਂ ਦਾ ਭਵ- ਭਵਿੱਖ ਜਿਹੜਾ ਬੜਾ ਵ- ਵਧੀਆ ਹੋਏਗਾ। ਭਾਰਤ ਵਿਕਾਸ ਬਹੁਤ ਵਧੀਆ ਕੰਮ ਕਰਦੀ ਹੈ। ਇਹ ਬੱਚੇ ਦੀ ਮੈਂ ਪ੍ਰਾਰਥਨਾ ਪ੍ਰੇਰਨਾ ਵੀ ਕਰਦਾ, ਰੱਬ ਅੱਗੇ ਆਈ ਅਫਸਰ ਬਣਨ, ਜੁਡੀਸ਼ਰੀ ਜਾਣ, ਪੀ ਸੀ ਐਸ ਅਫਸਰ ਬਣਨ, ਆਈ ਪੀ ਐਸ ਅਫਸਰ ਬਣਨ, ਹਰ ਪਾਸੇ ਮੈਂ ਕਾਮਨਾ ਕਰਦਾ, ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ, ਇਹਨਾਂ ਨੂੰ ਸਫਲਤਾ ਹਰ ਜਗ੍ਹਾ ਮਿਲੇ।
ਅ, ਸਾਡੇ ਨਾਲ ਭਾਰਤ ਵਿਕਾਸ ਪਰਿਸ਼ਦ ਦੇ ਜਿਹੜੇ ਹੈ ਪ੍ਰੈਜ਼ੀਡੈਂਟ ਰਜੇਸ਼ ਸਰੋਤਰਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਤੁਹਾਡੇ ਵੱਲੋਂ ਇੱਕ ਵਾਰ ਬਹੁਤ ਵੱਡਾ ਉਪਰਾਲਾ ਫਿਰ। ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਕੰਪੀਟੀਸ਼ਨ ਔਰ ਆਉਣ ਵਾਲੇ ਦਿਨਾਂ 'ਚ ਹੋਰ ਕਿਸ ਤਰ੍ਹਾਂ ਦੀ ਤਿਆਰੀ ਕਰਵਾ ਰਹੇ ਹੋ?
ਸਰ, ਜਿੱਦਾਂ ਕਿ ਸਾਡੇ ਅਧਿਕਾਰੀ ਤੇ ਡਾਕਟਰ ਮੋਹਿਤ ਜੀ ਨੇ ਵੀ ਦੱਸਿਆ, ਭਾਰਤ ਵਿਕਾਸ ਪਰਿਸ਼ਦ ਲਗਾਤਾਰ ਜਿਹੜਾ ਸੇਵਾ ਅਤੇ ਸੰਸਕਾਰ ਦੇ ਕਾਰਜਕ੍ਰਮ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਕਰਦੇ ਹਾਂ। ਇਸ ਤਰ੍ਹਾਂ ਦੇ ਕਾਰਜਕ੍ਰਮ ਚੱਲਦੇ ਰਹਿੰਦੇ ਆ। ਮੋਹਿਤ ਜੀ ਨੇ ਦੱਸ ਦਿੱਤਾ ਕਿ ਸਕੂਲਾਂ ਤੋਂ ਆ ਕੇ ਬੱਚੇ ਜ਼ਿਲ੍ਹਾ ਪੱਧਰ 'ਤੇ, ਹੁਣ ਪ੍ਰਾਂਤ ਪੱਧਰ 'ਤੇ ਅੱਜ ਪ੍ਰੋਗਰਾਮ ਹੋਇਆ, ਹੁਣ ਇਹ ਰੀਜਨ ਦੇ ਜਾਣਗੇ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚ ਜਾਣਗੇ। ਭਾਰਤ ਵਿਕਾਸ ਪਰਿਸ਼ਦ ਦਾ ਇਹੋ ਹੀ ਉਪਰਾਲਾ ਵਾ। ਉਹਦੇ ਨਾਲ ਨਾਲ ਅਸੀਂ ਗੋਲਡਨ ਗਰੁੱਪ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਤੱਕ ਸਾਨੂੰ ਕਦੀ ਵੀ ਮਨ੍ਹਾ ਨਹੀਂ ਕੀਤਾ। ਜਦੋਂ ਵੀ ਅਸੀਂ ਮੋਹਿਤ ਜੀ ਕੋਲ, ਰਾਘਵ ਜੀ ਕੋਲ ਅਤੇ ਵਿਨਾਇਕ ਜੀ ਕੋਲ ਜਾਈਦਾ, ਅਸੀਂ ਉਹਨਾਂ ਨੂੰ ਕਹੀਦਾ ਕਿ ਅਸੀਂ ਇਹ ਕਾਰਜਕ੍ਰਮ ਕਰਨੇ ਆ, ਕਰਨਾ ਚਾਹੁੰਦੇ ਹਾਂ। ਉਹ ਕਹਿੰਦੇ ਤੁਹਾਨੂੰ ਪੁੱਛਣ ਦੀ ਕੋਈ ਲੋੜ ਹੀ ਨਹੀਂ ਹੈ, ਇਹ ਤੁਹਾਡਾ ਕਾਲਜ ਹੈ, ਜਦੋਂ ਮਰਜ਼ੀ ਆਓ। ਕਿਉਂਕਿ ਸਵਰਗੀ ਦੀਨਾਨਾਥ ਜੀ ਉਹ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰ ਰਹੇ ਹੈ ਟਿਲ ਡੈਥ ਤੱਕ। ਮੋਹਿਤ ਜੀ ਵੀ ਸਾਡੇ ਮੈਂਬਰ ਹੈ ਔਰ ਸਦੱਸਿਆ ਹੈ ਸਾਡੇ, ਔਰ ਇਹਨਾਂ ਦੇ ਇੰਸਟੀਚਿਊਟ ਦੇ ਵਿੱਚ ਬਹੁਤ ਅੱਛੇ ਜਿਹੜੇ ਸੰਸਕਾਰ ਬੱਚਿਆਂ ਨੂੰ ਦਿੱਤੇ ਜਾ ਰਹੇ ਆ, ਔਰ ਅੱਜ ਜੇ ਇੰਸਟੀਚਿਊਟ ਬਹੁਤ ਤਰੱਕੀ 'ਤੇ ਹੈ, ਹਮੇਸ਼ਾ ਹੀ ਤਰੱਕੀ 'ਤੇ ਰਹੇਗਾ। ਮੈਂ ਦੁਬਾਰਾ ਤੋਂ ਰਾਜ ਵਾਸ ਜੀ ਸਾਡੇ ਵਿੱਚ ਆਏ ਨੇ, ਡਾਕਟਰ ਮੋਹਿਤ ਮਹਾਜਨ ਜੀ, ਤੇ ਗੋਲਡਨ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਨਾ ਆਪਣੀ ਬ੍ਰਾਂਚ ਵੱਲੋਂ, ਜਿਨ੍ਹਾਂ ਨੇ ਸਾਨੂੰ ਐਡਾ ਵਧੀਆ ਕਾਰਜਕ੍ਰਮ ਕਰਨ ਵਾਸਤੇ ਜਿਹੜਾ ਥਾਂ ਦਿੱਤੀ ਹੈ ਔਰ ਸਾਰਾ ਅਰੇਂਜਮੈਂਟ ਉਹਨਾਂ ਨੇ ਕਰਵਾ ਕੇ ਦਿੱਤਾ, ਹਰ ਤਰ੍ਹਾਂ ਦੀ ਸਪੋਰਟ ਸਟਾਫ ਦੀ, ਕਿ ਸਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ।
ਅ, ਸਰ, ਅਸੀਂ ਦੇਖਿਆ ਕਿ ਬੱਚੇ ਕੁਝ ਭਾਵੁਕ ਵੀ ਹੋ ਗਏ ਸੀ, ਕਿ ਕਿਸ ਤਰ੍ਹਾਂ ਲੱਗਦਾ?
ਭਾਵੁਕ ਐਦਾਂ ਹੁੰਦਾ ਕਿ ਸਾਰੇ ਬੱਚੇ ਤਿਆਰੀ ਕਰਕੇ ਆਉਂਦੇ ਆ, ਕਿਸੇ ਵੇਲੇ ਜਦੋਂ ਕੁਐਸਚਨ ਆਨਸਰ ਹੁੰਦਾ, ਕੁਇਜ਼ ਕੰਪੀਟੀਸ਼ਨ ਹੁੰਦਾ, ਉਹਦੇ ਵਿੱਚ ਬੜੇ ਬੜੇ ਪੜ੍ਹੇ ਲਿਖੇ ਜਿਹੜੇ ਇੰਟੈਲੀਜੈਂਟ ਵੀ ਬੱਚੇ ਕਨਫਿਊਜ਼ ਹੋ ਜਾਂਦੇ ਆ। ਉਹ ਥੋੜ੍ਹਾ ਜਿਹਾ ਕਨਫਿਊਜ਼ਨ ਤੋਂ ਬਾਅਦ ਲੱਗਦਾ ਉਹਨਾਂ ਨੂੰ ਕਿ ਸਾਡਾ ਆਨਸਰ ਅਸੀਂ ਦੇ ਸਕਦੇ ਸੀ, ਉਹ ਇਸ ਕਰਕੇ ਲੱਗਦਾ ਕਿ ਭਾਵੁਕ ਹੋ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਫਸਟ ਆ ਸਕਦੇ ਸੀ, ਇਹ ਭਾਵਨਾ ਹੁੰਦੀ ਹੈ ਬੱਚਿਆਂ 'ਚ।
ਅ, ਸਰ, ਬੱਚੇ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੋ ਹੀ ਹੈ ਕਿ ਲਗਾਤਾਰ ਤੁਸੀਂ ਜਿਹੜਾ ਵਾ ਇਹ ਕੰਪੀਟੀਸ਼ਨਾਂ ਦੀ ਤਿਆਰੀ ਕਰੋ, ਭਾਰਤ ਵਿਕਾਸ ਪਰਿਸ਼ਦ ਦੇ ਜਿੰਨੇ ਵੀ ਕਾਰਜਕ੍ਰਮ ਹੁੰਦੇ ਆ ਉਹਦੇ ਵਿੱਚ ਸ਼ਾਮਿਲ ਹੋਵੋ। ਅਗਲੇ ਹੁਣ ਆਪਾਂ ਦਸੰਬਰ ਦੇ ਵਿੱਚ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸਾਲਾ ਮਨਾ ਰਹੇ ਹਾਂ, ਉਹਦੇ ਸੰਦਰਭ 'ਚ ਵੀ ਅਸੀਂ ਸਕੂਲਾਂ ਦਾ ਇੱਕ ਕੰਪੀਟੀਸ਼ਨ ਕਰਾਵਾਂਗੇ, ਡੈਕਲਾਮੇਸ਼ਨ ਕੰਟੈਸਟ ਹੈ, ਉਹ ਅਸੀਂ ਕਰਵਾਉਣ ਜਾ ਰਹੇ ਹਾਂ ਦਸੰਬਰ ਦੇ ਵਿੱਚ। ਬੱਚਿਆਂ ਨੂੰ ਇਹੋ ਹੀ ਹੈ ਕਿ ਅੱਜ ਤੋਂ ਹੀ ਉਹਦੀ ਤਿਆਰੀ ਰੱਖੋ, ਉਹਦੇ ਵਿੱਚ ਆਓ ਅਤੇ ਸਾਨੂੰ ਅੱਛਾ ਲੱਗੇਗਾ ਕਿ ਸਾਡੇ ਸ਼ਹਿਰ ਦੇ ਜਿਹੜੇ ਬੱਚੇ ਆ ਉਹ ਸਟੇਟ ਦੇ ਵਿੱਚ ਵੀ ਫਸਟ ਆਉਣ ਅਤੇ ਰੀਜਨ 'ਤੇ ਆਲ ਓਵਰ ਇੰਡੀਆ 'ਚ ਵੀ ਜਾਣ। ਇਹ ਮੇਰੀ ਬੱਚਿਆਂ ਨੂੰ ਸੰਦੇਸ਼ ਹੈ।
ਜੀ ਬੱਚੇ, ਕੀ ਨਾਂ ਹੈਗਾ, ਕਿੱਥੋਂ ਆਏ ਹੋ?
मेरा नाम माहिरा सेठ है, मैं अमृतसर से हूँ।
ਅ, बेटा, कौन सी पोजीशन आई है?
हमारी फर्स्ट पोजीशन आई है।
अ, स्कूल का नाम?
D A V Public School, Lawrence Road, Amritsar.
Competition कैसा रहा?
Neck to neck था, बट अब आपके सामने ही है, we have made it.
अ, कैसी तैयारी रही आपकी, किस प्रकार तैयारी की आपने?
हमने बुक पढ़ी अच्छे से, उसको रिवाइज किया एंड साथ में थोड़े करंट अफेयर्स किए।
अ, बच्चे, फ्रेंड्स को क्या मैसेज देना चाहेंगे? फ्रेंड्स को क्या मैसेज?
ऐसे ही मेहनत करते रहो सारे और आगे आएंगे।
बच्चे, क्या नाम?
अ, जी, मेरा नाम है देवन मोंगा, मैं हूँ D A V public school Amritsar से।
अ, बच्चे, कौन सी पोजीशन आई है?
We have secured first position in senior category in Bharat को जानो स्टेट राउंड।
सर, भा- अ, बच्चे, परिषद वाला।
सी, एक बहुत ही एक अच्छा कंपटीशन था और एक बड़ा ही अच्छा माध्यम है जिससे हम सब अपनी संस्कृति के बारे में, हम अपने देश के बारे में सीख सकते हैं। तो ये एक बहुत अच्छी अपॉर्चुनिटी है सब बच्चों के लिए जो कोशिश कर रहे हैं पार्टिसिपेट करने की।
फ्रेंड्स को क्या मैसेज देना चाहेंगे?
फ्रेंड्स को मैं ये मैसेज देना चाहूँगा कि hard work really pays and it is in front of you that we have made it.